ਦਾ ਕੰਮ ਹੀ ਕਿਉਂ? ਕੋਈ ਹੋਰ ਵੀ ਥਾਟ ਆਇਆ ਹੋਊ ਦਿਮਾਗ 'ਚ, ਜਿੱਦਾਂ ਅੱਜ ਕੱਲ੍ਹ ਕੁੜੀਆਂ ਦਾ ਹੁੰਦਾ ਵੀ ਸੈਲੂਨ ਖੋਲ੍ਹ ਲਈਏ ਜਾਂ ਪਾਰਲਰ, ਕਈ ਹੋਰ ਵੀ ਹੁੰਦੇ ਨੇ, ਟਿਊਸ਼ਨ ਪੜ੍ਹਾਉਣ ਲੱਗ ਜਾਈਏ, ਮਤਲਬ ਜੂਸ ਦਾ ਥਾਟ ਹੀ ਕਿਵੇਂ ਆਇਆ ਤੁਹਾਡੇ ਦਿਮਾਗ 'ਚ?
ਮੈਮ, ਜਿੱਦਾਂ ਕਿ ਹੁਣ ਗਰਮੀ ਦਾ ਸੀਜ਼ਨ ਆ ਹਨਾ, ਤੇ ਸਭ ਤੋਂ ਬੈਸਟ ਲੋਕ ਹਨਾ ਜੂਸ ਵਗੈਰਾ ਹੀ ਉਹ ਕਰਦੇ ਆ, ਟਰਾਈ ਕਰਦੇ ਆ ਹਨਾ, ਤੇ ਸਭ ਤੋਂ ਵੱਧ ਜੂਸ ਦਾ ਹੀ ਕੰਮ ਚੱਲ ਰਿਹਾ ਆ, ਤਾਂ ਕਰਕੇ ਅਸੀਂ ਜੂਸ ਦਾ ਕੰਮ ਤੋਰਿਆ ਸੀਗਾ ਵੀ ਬੈਸਟ ਹੈ ਕੰਮ।
ਜੀ ਜੀ ਪੇਕਿਆਂ ਤੇ ਸਹੁਰਿਆਂ ਵੱਲੋਂ ਤੁਹਾਨੂੰ ਫੁੱਲ ਸਪੋਰਟ ਆ?
ਹਾਂਜੀ, ਮੈਨੂੰ ਸਹੁਰੇ ਵੱਲੋਂ ਫੁੱਲ ਸਪੋਰਟ ਆਈ, ਉਹ ਖੁਦ ਕਹਿੰਦੇ ਆ ਕਿ ਤੁਸੀਂ ਕੰਮ ਕਰੋ ਹੀ।
ਅੱਛਾ।
ਹਾਂਜੀ।
ਇੱਕ ਪਲੀਜ਼ don't mind, ਇੱਕ ਕੁੜੀਆਂ ਆਪਣਾ ਸਹੇਲੀਆਂ ਹੁੰਦੀਆਂ ਨੇ ਨਾ, ਉਹ ਕੋਈ ਤਾਨੇ ਮਿਹਣੇ ਤਾਂ ਨਹੀਂ ਦਿੰਦੀਆਂ ਹੈਗੀਆਂ ਕਿਤੇ ਵੀ ਕਿ ਜੂਸ ਲਾਉਣ ਲੱਗ ਗਈ ਤੂੰ, ਵਿਆਹ ਕਰਵਾ ਕੇ ਘੁੰਮਣ ਜਾਂਦੇ ਨੇ, ਤੂੰ ਰੋਡ ਤੇ ਜੂਸ ਦੀ ਰੇਹੜੀ ਲਾਉਣ ਲੱਗ ਗਈ, ਕੁਝ ਐਦਾਂ ਤਾਂ ਨਹੀਂ ਸੁਣਨ ਨੂੰ ਮਿਲਿਆ ਹੈਗਾ?
ਨਹੀਂ ਮੈਮ, ਵੈਸੇ ਜੇ ਬੋਲਣਗੇ ਵੀ ਹਨਾ ਤਾਂ ਆਪਾਂ ਆਪਣਾ ਕੰਮ ਤੋਰਨਾ ਆ ਹਨਾ, ਆਪਾਂ ਤਾਂ ਆਪਣਾ ਦੇਖਣਾ ਆ, ਆਪਾਂ ਲੋਕਾਂ ਦਾ ਥੋੜ੍ਹੀ ਦੇਖਣਾ ਆ।
ਜੀ ਜੀ।
ਲੋਕ ਤਾਂ ਬਹੁਤ ਕੁਝ ਬੋਲਣਗੇ ਹਨਾ, ਆਪਾਂ ਤਾਂ ਵੀ ਮੀਨਜ਼ ਆਪਣੀ ਫੈਮਿਲੀ ਦੀ ਸਪੋਰਟ ਕਰਨੀ ਆ, ਤਾਂ ਆਪਾਂ ਆਪਣੀ ਸਪੋਰਟ ਕਰਨੀ ਆ ਹਨਾ।
ਹੂੰ।
ਆਪਾਂ ਕੁਝ ਜੇ ਬਣਨਾ ਆ ਤਾਂ ਖੜਨਾ ਹੀ ਪੈਣਾ ਆ, ਤਾਂ ਫਿਰ ਕਰਨਾ ਹੀ ਪੈਣਾ ਆ।
ਜੀ ਜੀ। ਜੀ। ਮੈਮ, ਇੱਕ ਮੇਰਾ ਸਵਾਲ ਇਹ ਰਹੂਗਾ, ਜਿੱਦਾਂ ਹਨਾ ਅੱਜ ਕੱਲ੍ਹ ਬਹੁਤ ਜ਼ਿਆਦਾ ਆਪਾਂ ਮਾਪੇ ਦੇਖੀਏ ਕੁੜੀਆਂ ਨੂੰ ਘਰੇ ਬਿਠਾ ਲੈਂਦੇ ਨੇ ਹਨਾ, ਤਾਂ ਤੁਸੀਂ ਉਹਨਾਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਮੈਸੇਜ ਇੱਦਾਂ ਦੇਣਾ ਚਾਹਾਂਗੀ ਕਿ ਹਨਾ ਆਪਾਂ ਨੂੰ ਕੰਮ ਕਰਨਾ ਚਾਹੀਦਾ ਆ, ਠੀਕ ਆ, ਘਰੇ ਬਹਿ ਕੇ ਕੁਝ ਨਹੀਂ ਹੁੰਦਾ ਹੈਗਾ।
ਹੂੰ
ਅਤੇ ਜੇ ਇਹਨਾਂ ਲੋਕਾਂ ਨੇ ਸੋਚਣਾ ਤਾਂ ਉਹ ਘਰੇ ਬੈਠੇ ਵੀ ਸੋਚ ਲੈਣਗੇ, ਜੋ ਉਹਨਾਂ ਨੇ ਗਲਤ ਮਾਇੰਡ ਸੋਚਣਾ ਹੈ ਨਾ।
ਹੂੰ
ਅਤੇ ਸਭ ਤੋਂ ਬੈਸਟ ਹੈ ਕਿ ਕੰਮ ਕਰੋ, ਠੀਕ ਆ, ਤਾਂ ਸਭ ਕੁਛ ਹੀ ਹੈ, ਕੰਮ ਨਾਲ ਸਭ ਕੁਛ ਹੈ।
ਜੀ, ਪਰ ਇੱਥੇ ਕੁੜੀ ਤੇ ਵੀ ਡਿਪੈਂਡ ਕਰਦਾ ਇੱਕ ਉਹ ਆਪਦੇ ਮਾਂ-ਬਾਪ ਦਾ ਜਿਹੜਾ ਵਿਸ਼ਵਾਸ ਬਣਾ ਕੇ ਰੱਖੇ ਹਨਾ।
ਹਾਂਜੀ, ਸਭ ਤੋਂ ਬੈਸਟ ਹੈ ਕਿ ਹਨਾ ਉਹ ਆਪਣੇ ਮਾਂ ਬਾਪ ਦਾ ਵਿਸ਼ਵਾਸ ਬਣਾ ਕੇ ਰੱਖੇ, ਠੀਕ ਆ, ਐਵੇਂ ਦਾ ਕੁਝ ਨਾ ਕਰੇ ਕਿ ਜਿਹਨੇ ਹਨਾ ਆਪਣੇ ਮਾਂ ਬਾਪ ਨੂੰ ਸ਼ਰਮਿੰਦਾ ਹੋਣਾ ਪਵੇ, ਠੀਕ ਆ।
ਹੂੰ ਹੂੰ
ਅਤੇ ਆਪਣਾ ਸਟੈਂਡ ਲੈਣ ਲਈ ਹਨਾ ਬਹੁਤ ਕੁਝ ਸੁਣਨਾ ਵੀ ਪੈਂਦਾ ਆ, ਬਹੁਤ ਕੁਝ ਸਹਿਣਾ ਵੀ ਪੈਂਦਾ ਆ।
ਹੂੰ
ਤਾਂ ਮੇਰਾ ਇਹੀ ਕਹਿਣਾ ਆ ਕਿ ਹਨਾ ਵੀ ਆਪਣਾ ਕੰਮ ਕਰੋ, ਠੀਕ ਆ, ਅਤੇ ਕੰਮ ਤੋਂ ਸਿੱਧਾ ਘਰੇ, ਘਰ ਤੋਂ ਸਿੱਧਾ ਕੰਮ, ਬਸ ਐਵੇਂ ਦਾ ਕੁਝ ਨਾ ਸੋਚੋ, ਥਿੰਕਿੰਗ ਲੋਕ ਬਹੁਤ ਕੁਝ ਬੋਲੇਗੀ।
ਜੀ। ਜੀ, ਇੱਕ ਨਾ ਜਿਵੇਂ ਵਿਆਹ ਤੋਂ ਬਾਅਦ ਕਈ ਕੇਸ ਸਾਹਮਣੇ ਆਏ ਨੇ ਵੀ ਵਿਆਹ ਹੋ ਜਾਂਦੇ ਨੇ, ਪਹਿਲਾਂ ਹੋਰ ਗੱਲਾਂ ਹੁੰਦੀਆਂ ਨੇ, ਬਾਅਦ ਚ ਕੁਝ ਹੋਰ ਗੱਲਾਂ ਹੁੰਦੀਆਂ ਨੇ, ਥੋੜਾ ਜਿਹਾ ਕੁਝ ਉਹ ਤਾਂ ਨਹੀਂ ਹੋਇਆ ਤੁਹਾਡੇ ਨਾਲ ਵੀ ਜਿੱਦਾਂ ਹਨਾ ਕੇਸ ਸਾਹਮਣੇ ਆਏ ਨੇ ਵੀ ਹਸਬੈਂਡ ਕਹਿਣ ਲੱਗ ਜਾਂਦਾ ਵੀ ਨਹੀਂ ਤੂੰ ਘਰੇ ਹੀ ਬੈਠਣਾ, ਬਾਹਰ ਨਹੀਂ ਜਾਣਾ ਹੈਗਾ, ਕੰਮ ਮੈਂ ਹੀ ਕਰਨਾ, ਵੀ ਬਸ ਤੂੰ ਘਰੇ ਬਹਿ ਕੇ ਰੋਟੀ ਟੁੱਕ ਬਣਾ, ਭਾਂਡੇ ਮਾਂਜ?
ਨਹੀਂ, ਇਹਨਾਂ ਨੇ ਮੈਨੂੰ ਖੁਦ ਕਿਹਾ ਆ ਕਿ ਠੀਕ ਹੈ ਕਿ ਤੂੰ ਕੰਮ ਕਰਨਾ, ਠੀਕ ਆ, ਤੇਰੀ ਮਰਜ਼ੀ ਆ, ਠੀਕ ਆ, ਮੈਂ ਤੇਰੇ ਨਾਲ ਸਪੋਰਟ ਕਰੂੰਗਾ। ਜੇ ਤੈਨੂੰ ਇਹ ਕੰਮ ਨਹੀਂ ਨਾ ਵਧੀਆ ਲੱਗਦਾ, ਤੂੰ ਜਿੱਥੇ ਵੀ ਕਰਨਾ ਨਾ ਉੱਥੇ ਕੰਮ ਕਰ, ਠੀਕ ਆ, ਤੂੰ ਪੜ੍ਹਨਾ ਆ ਤਾਂ ਪੜ੍ਹ, ਠੀਕ ਆ, ਮੈਂ ਤੇਰੇ ਨਾਲ ਖੜੂੰਗਾ ਹਮੇਸ਼ਾ।
ਹੂੰ ਹੂੰ
ਅਤੇ ਐਵੇਂ ਦਾ ਕੁਝ ਥਿੰਕਿੰਗ ਐਵੇਂ ਦਾ ਹੈ ਨੀਗਾ।
ਹੂੰ
ਅਤੇ ਮੇਰੇ ਹਸਬੈਂਡ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਅਤੇ ਐਂਡ ਮੇਰੀ ਹਰੇਕ ਸਪੋਰਟ ਕਰਦੇ ਆ, ਵੀ ਸਭ ਮੇਰੇ ਨਾਲ ਖੜ੍ਹਦੇ ਆ ਹਮੇਸ਼ਾ।
ਹੂੰ। ਅੱਛਾ।